ਨਮਸਕਾਰ, ਆਰਸਨ ਵੰਡਰਸ ਤੋਂ ਆਸ਼ੀਸ਼ ਮਿੱਤਲ। ਟੀਕ ਦੀ ਲੱਕੜ ਦੇ ਦਰਵਾਜ਼ੇ ਦਾ ਡਿਜ਼ਾਈਨ। ਜਦੋਂ ਅਸੀਂ ਡਿਜ਼ਾਈਨਰ ਦਰਵਾਜ਼ਿਆਂ ਬਾਰੇ ਗੱਲ ਕਰਦੇ ਹਾਂ, ਤਾਂ ਇੱਥੇ ਕੁਝ ਸੀਮਤ ਵਿਕਲਪ ਉਪਲਬਧ ਹਨ ਅਤੇ ਕਈ ਵਾਰ ਤੁਹਾਨੂੰ ਉਹ ਨਹੀਂ ਮਿਲਦਾ ਜੋ ਤੁਸੀਂ ਲੱਭ ਰਹੇ ਹੋ। ਦਰਵਾਜ਼ੇ ਬਣਾਉਣ ਲਈ ਤੁਹਾਨੂੰ ਲਗਭਗ ਹਰ ਸ਼ਹਿਰ ਵਿੱਚ ਤਰਖਾਣ ਮਿਲਣਗੇ, ਪਰ ਡਿਜ਼ਾਈਨਰ ਦਰਵਾਜ਼ੇ ਅਤੇ ਖਾਸ ਤੌਰ ਤੇ ਆਪਣੇ ਡਿਜ਼ਾਈਨ ਨੂੰ ਆਪਣੇ ਆਕਾਰ ਵਿੱਚ ਬਣਾਉਣ ਲਈ ਤੁਹਾਨੂੰ ਇੱਕ ਸਪਲਾਇਰ ਦੀ ਜ਼ਰੂਰਤ ਹੈ ਜੋ ਤੁਹਾਡੀ ਪਸੰਦ ਦੇ ਅਨੁਸਾਰ ਤੁਹਾਡੇ ਲਈ ਦਰਵਾਜ਼ੇ ਬਣਾ ਸਕਦਾ ਹੈ। ਦਰਵਾਜ਼ੇ ਕਈ ਕਿਸਮ ਦੀਆਂ ਲੱਕੜਾਂ ਵਿੱਚ ਬਣਾਏ ਜਾਂਦੇ ਹਨ। ਉਹ ਹਲਕੇ ਜੰਗਲਾਂ ਵਿੱਚ ਹੋ ਸਕਦੇ ਹਨ, ਉਹ ਫਲਸ਼ ਦਰਵਾਜ਼ੇ ਜਾਂ ਪਲਾਈਵੁੱਡ ਜਾਂ ਅਤੇ ਹੋਰ ਬਹੁਤ ਸਾਰੀਆਂ ਲੱਕੜਾਂ ਜਿਵੇਂ ਕਿ ਮੈਪਲ ਜ਼ਰੂਰੀ ਲੱਕੜ ਵਿੱਚ ਹੋ ਸਕਦੇ ਹਨ ਅਤੇ ਆੜੂ ਦੀ ਲੱਕੜ। ਮੈਂ ਕਈ ਲੱਕੜਾਂ ਉਪਲਬਧ ਦੇਖੀਆਂ ਹਨ। ਇਹ ਟੀਕ ਦੀ ਲੱਕੜ ਵਿੱਚ ਹੈ, ਇੱਕ ਠੋਸ ਲੱਕੜ ਦਾ ਦਰਵਾਜ਼ਾ। ਇਹ ਠੋਸ ਲੱਕੜ ਟੀਕ ਦੀ ਲੱਕੜ ਵਿੱਚ ਬਣੀ ਹੈ ਅਤੇ ਡਿਜ਼ਾਈਨ ਤੁਹਾਡੇ ਸਾਹਮਣੇ ਹੈ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਇਹ ਇੱਕ ਡਬਲ ਦਰਵਾਜ਼ਾ ਹੈ। ਹਰੇਕ ਦਰਵਾਜ਼ੇ ਦਾ ਆਕਾਰ 24 ਇੰਚ ਹੈ, ਕੁੱਲ ਕੱਦ 48 ਇੰਚ 4 ਫੁੱਟ ਹੈ, ਪੱਧ 8 ਫੁੱਟ ਹੈ। ਇਹ ਅਮਰੀਕਾ ਜਾ ਰਿਹਾ ਹੈ ਅਤੇ ਡਿਜ਼ਾਈਨ, ਰੰਗ ਦੀ ਚੋਣ ਗਾਹਕ ਦੀ ਲੋੜ ਅਨੁਸਾਰ ਸਭ ਕੁਝ। ਇਹ ਮੁੱਖ ਗੇਟ ਮੁੱਖ ਦਰਵਾਜ਼ੇ ਲਈ ਹੈ ਅਤੇ ਦਰਵਾਜ਼ੇ ਵਿੱਚ ਸਾਡੇ ਕੋਲ ਦੋਹਰਾ ਸੰਕਲਪ ਹੈ। ਇੱਕ ਸੰਕਲਪ ਸਿੰਗਲ ਸਾਈਡ ਕਾਰਵਿੰਗ ਹੈ। ਇਸ ਨੂੰ ਸਿੰਗਲ ਸਾਈਡ ਕਾਰਵਡ ਡੋਰ ਕਿਹਾ ਜਾਂਦਾ ਹੈ ਅਤੇ ਦੂਜਾ ਦੋਵੇਂ ਪਾਸੇ ਉਕਰਿਆ ਹੋਇਆ ਹੈ। ਉਹੀ ਡਿਜ਼ਾਈਨ ਸਾਡੇ ਕੋਲ ਯੂਨਿਟ ਦੇ ਪਿਛਲੇ ਪਾਸੇ ਵੀ ਹੈ। ਜਿਵੇਂ ਕਿ ਫਰੰਟ ਡਿਜ਼ਾਈਨ ਹੈ, ਸਾਡੇ ਕੋਲ ਪਿਛਲੇ ਪਾਸੇ ਵੀ ਉਹੀ ਡਿਜ਼ਾਈਨ ਹੈ। ਅਤੇ ਜੇਕਰ ਤੁਸੀਂ ਵੱਖ-ਵੱਖ ਵਿਕਲਪ ਚਾਹੁੰਦੇ ਹੋ, ਜੇਕਰ ਤੁਸੀਂ ਪਿੱਛੇ ਦਾ ਇੱਕ ਵੱਖਰਾ ਡਿਜ਼ਾਈਨ ਚਾਹੁੰਦੇ ਹੋ, ਇਹ ਵੀ ਤੁਹਾਡੀ ਪਸੰਦ ਤੇ ਨਿਰਭਰ ਕਰਦਾ ਹੈ, ਕੀਤਾ ਜਾ ਸਕਦਾ ਹੈ। ਠੋਸ ਚੰਗੇ ਦਰਵਾਜ਼ੇ ਹਨ, ਜਿਵੇਂ ਕਿ ਨਾਮ ਠੋਸ ਹੈ, ਉਹ ਮਜ਼ਬੂਤੀ ਨੂੰ ਫੜਨ ਲਈ ਕਾਫੀ ਹਨ ਅਤੇ ਜੋ ਕੰਮ ਤੁਸੀਂ ਦੇਖਦੇ ਹੋ ਉਹ ਲੱਕੜ ਤੇ ਹੀ ਉਕਰਿਆ ਹੋਇਆ ਹੈ। ਇਹ ਲੱਕੜ ਦੇ ਸਿਖਰ ਤੇ ਨੱਕਾਸ਼ੀ ਹੈ, ਚਿਪਕਾਉਣਾ ਨਹੀਂ। ਜ਼ਿਆਦਾਤਰ ਇਹ ਹੁੰਦਾ ਹੈ ਕਿ ਡਿਜ਼ਾਈਨ ਫਲਸ਼ ਦਰਵਾਜ਼ਿਆਂ ਜਾਂ ਪਲਾਈਵੁੱਡ ਦਰਵਾਜ਼ਿਆਂ ਤੇ ਚਿਪਕਾਇਆ ਜਾਂਦਾ ਹੈ। ਦਰਵਾਜ਼ੇ ਇਸ ਤਰ੍ਹਾਂ ਕੀਤੇ ਜਾਂਦੇ ਹਨ। ਪੇਸਟਿੰਗ ਦੇ ਨਾਲ ਡਿਜ਼ਾਈਨ ਉਕਰੇ ਹੋਏ ਹਨ, ਪਰ ਇਹ ਲੱਕੜ ਦੇ ਅੰਦਰ ਅਸਲ ਨੱਕਾਸ਼ੀ ਹੈ। ਲੱਕੜ ਦੀ ਮੋਟਾਈ ਇਹ ਸਤ੍ਹਾ ਉੱਪਰ ਹੈ ਅਤੇ ਇਹ ਨੱਕਾਸ਼ੀ ਇਸ ਦੇ ਅੰਦਰ ਹੈ। ਇਸ ਲਈ ਇਸ ਸਤ੍ਹਾ ਦੇ ਅਨੁਸਾਰ ਤੁਸੀਂ ਦੇਖ ਸਕਦੇ ਹੋ ਕਿ ਲੱਕੜ ਦੇ ਅੰਦਰ ਹੀ ਨੱਕਾਸ਼ੀ ਕੀਤੀ ਗਈ ਹੈ।
ਇਹ ਡਿਜ਼ਾਈਨ ਇੱਕ ਸਿੰਗਲ ਦਰਵਾਜ਼ੇ ਤੇ ਦੁਹਰਾਇਆ ਜਾ ਸਕਦਾ ਹੈ ਜਾਂ ਡਬਲ ਦਰਵਾਜ਼ੇ ਤੇ, ਆਕਾਰ ਤੁਹਾਡੀ ਲੋੜ ਅਨੁਸਾਰ ਹਨ। ਮੈਂ ਦਰਵਾਜ਼ੇ ਬਾਰੇ ਥੋੜ੍ਹਾ ਜਿਹਾ ਸਮਝਾਵਾਂਗਾ, ਆਕਾਰ ਕਿਵੇਂ ਲਏ ਜਾਂਦੇ ਹਨ। ਸਾਡੇ ਕੋਲ ਹੈ, ਮੰਨ ਲਓ ਕਿ ਸਾਡੇ ਕੋਲ ਇੱਕ ਦਰਵਾਜ਼ਾ ਖੁੱਲ੍ਹਣਾ ਹੈ ਅਤੇ ਦਰਵਾਜ਼ਾ ਖੋਲ੍ਹਣ ਦੀ ਉਚਾਈ 5 ਗੁਣਾ 7 5 ਫੁੱਟ ਗੁਣਾ 7 ਫੁੱਟ ਹੈ। ਹੁਣ ਇਸ ਦੇ ਅੰਦਰ ਤੁਹਾਨੂੰ ਇੱਕ ਚੱਕ ਝੌਂਪੜੀ ਜਾਂ ਦਰਵਾਜ਼ੇ ਦੇ ਫਰੇਮ ਦੀ ਲੋੜ ਪਵੇਗੀ, ਜਿਸ ਨੂੰ ਅਸੀਂ ਕਹਿੰਦੇ ਹਾਂ ਜਿੱਥੇ ਦਰਵਾਜ਼ੇ ਜੁੜੇ ਹੋਏ ਹਨ। ਹੁਣ ਡੋਰ ਫਰੇਮ ਜਾਂ ਤਾਂ ਸ਼ੁਰੂਆਤੀ ਤੌਰ ਤੇ ਇੰਸਟਾਲ ਕੀਤਾ ਜਾ ਸਕਦਾ ਹੈ। ਜਦੋਂ ਉਸ ਸਮੇਂ ਨਿਰਮਾਣ ਚੱਲ ਰਿਹਾ ਹੁੰਦਾ ਹੈ, ਬਹੁਤ ਸਾਰੇ ਲੋਕ ਦਰਵਾਜ਼ੇ ਦੇ ਫਰੇਮ ਨੂੰ ਸਥਾਪਿਤ ਕਰਦੇ ਹਨ। ਇਸ ਲਈ ਆਕਾਰ ਦੀ ਲੋੜ ਜੋ ਦਰਵਾਜ਼ੇ ਦੇ ਫਰੇਮ ਦੇ ਅੰਦਰ ਹੋਵੇਗੀ। ਇਸ ਪਾਸੇ ਅਸੀਂ ਕਬਜ਼ੇ ਲਵਾਂਗੇ ਅਤੇ ਕਬਜ਼ੇ ਨੂੰ ਦਰਵਾਜ਼ੇ ਦੇ ਫਰੇਮ ਦੇ ਦੂਜੇ ਪਾਸੇ ਰੱਖਿਆ ਗਿਆ ਹੈ। ਦਰਵਾਜ਼ੇ ਦੇ ਫਰੇਮ ਦੇ ਅੰਦਰਲਾ ਖੇਤਰ ਦਰਵਾਜ਼ਾ ਬਣਾਉਣ ਲਈ ਲੋੜੀਂਦਾ ਖੇਤਰ ਹੈ। ਹੋਰ ਡਿਜ਼ਾਈਨਾਂ ਵਿੱਚ ਪਾਸੇ ਅਤੇ ਦਰਵਾਜ਼ੇ ਦੇ ਸਿਖਰ ਵੀ ਸ਼ਾਮਲ ਹਨ। ਇਹ ਇੱਕ ਪੂਰਾ ਵੱਡਾ ਦਰਵਾਜ਼ਾ ਬਣਾਉਂਦਾ ਹੈ, ਜਿਸ ਦਾ ਡਿਜ਼ਾਈਨ ਅਸੀਂ ਵੀ ਬਣਾਉਂਦੇ ਹਾਂ। ਮੈਂ ਇੱਕ ਵੀਡੀਓ ਪਹਿਲਾਂ ਵੀ ਦਿਖਾਈ ਹੈ ਅਤੇ ਉਸ ਕਿਸਮ ਦਾ ਡਿਜ਼ਾਈਨ ਵੀ ਤੁਹਾਡੀ ਲੋੜ ਅਨੁਸਾਰ ਕੀਤਾ ਜਾ ਸਕਦਾ ਹੈ। ਸਾਡੇ ਕੋਲ ਬਹੁਤ ਸਾਰੇ ਡਿਜ਼ਾਈਨ ਹਨ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਕੋਈ ਆਨਲਾਈਨ ਡਿਜ਼ਾਈਨ ਪਸੰਦ ਹੈ ਤਾਂ ਇੰਟਰਨੈਟ ਤੋਂ ਡਿਜ਼ਾਈਨ ਕੱਢ ਕੇ ਸਾਨੂੰ ਭੇਜੋ, ਅਸੀਂ ਤੁਹਾਡੇ ਲਈ ਉਹ ਡਿਜ਼ਾਈਨ ਬਣਾਵਾਂਗੇ। ਦਰਵਾਜ਼ੇ ਦੀ ਮੋਟਾਈ ਦੀ ਗੱਲ ਕਰਦੇ ਹੋ, ਜੇ ਤੁਸੀਂ ਇੱਕ ਪਾਸੇ ਦੀ ਨੱਕਾਸ਼ੀ ਵਾਲੇ ਦਰਵਾਜ਼ੇ ਲੈ ਰਹੇ ਹੋ, ਅਸੀਂ ਤੁਹਾਨੂੰ 1.5 ਇੰਚ ਮੋਟਾ ਦਰਵਾਜ਼ਾ ਪ੍ਰਦਾਨ ਕਰਾਂਗੇ। ਲੱਕੜ ਦੀ ਮੋਟਾਈ 1.5 ਇੰਚ ਹੋਵੇਗੀ। ਜੇਕਰ ਤੁਹਾਨੂੰ ਡਬਲ ਸਾਈਡ ਉਕਰੀ ਹੋਈ ਦਰਵਾਜ਼ੇ ਦੀ ਲੋੜ ਹੈ ਤਾਂ ਅਸੀਂ 2 ਇੰਚ ਮੋਟੇ ਦਰਵਾਜ਼ੇ ਦੀ ਵਰਤੋਂ ਕਰਦੇ ਹਾਂ। ਅਤੇ ਠੋਸ ਟੀਕ ਦੀ ਲੱਕੜ ਵਿੱਚ ਡਿਜ਼ਾਈਨ ਤੁਹਾਡੇ ਸਾਹਮਣੇ ਹੈ। ਇਹ ਇੱਕ ਬਹੁਤ ਹੀ ਵਧੀਆ ਉਕਰਿਆ ਡਿਜ਼ਾਈਨ ਹੈ ਅਤੇ ਸਾਡੇ ਕੋਲ ਅਜਿਹੇ ਕਈ ਡਿਜ਼ਾਈਨ ਹਨ। ਤੁਸੀਂ ਰੱਬ ਦੀਆਂ ਮੂਰਤੀਆਂ ਬਣਾ ਸਕਦੇ ਹੋ ਜਾਂ ਤੁਸੀਂ ਸਧਾਰਨ ਨੱਕਾਸ਼ੀ ਵਾਲੇ ਦਰਵਾਜ਼ੇ ਬਣਾ ਸਕਦੇ ਹੋ। ਰੰਗਾਂ ਵਿੱਚ ਤੁਸੀਂ ਨੈਚੁਰਲ ਵੁੱਡ ਫਿਨਿਸ਼, ਗੂੜ੍ਹੇ ਫਿਨਿਸ਼ ਜਾਂ ਮਲਟੀ ਸ਼ੇਡਡ ਡੋਰ ਦੀ ਵਰਤੋਂ ਕਰ ਸਕਦੇ ਹੋ। ਜੇਕਰ ਤੁਸੀਂ ਚਾਹੋ, ਇਹ ਕੀਤਾ ਜਾ ਸਕਦਾ ਹੈ ਅਤੇ ਪੂਰੀ ਤਰ੍ਹਾਂ ਸੋਨੇ ਜਾਂ ਐਂਟੀਕ ਸੋਨੇ ਦਾ ਵੀ ਕੀਤਾ ਜਾ ਸਕਦਾ ਹੈ। ਲੋੜ ਤੁਹਾਡੀ ਹੈ, ਚੋਣ ਤੁਹਾਡੀ ਹੈ। ਅਸੀਂ ਭਾਰਤ ਵਿੱਚ ਬਹੁਤ ਸਾਰੀ ਸਪਲਾਈ ਕੀਤੀ ਹੈ। ਤੁਸੀਂ ਇਸ ਨੂੰ ਭਾਰਤ ਵਿੱਚ ਚਾਹੁੰਦੇ ਹੋ ਜਾਂ ਭਾਰਤ ਤੋਂ ਬਾਹਰ, ਅਸੀਂ ਤੁਹਾਡੇ ਲਈ ਇਹ ਕਰ ਸਕਦੇ ਹਾਂ। ਇਸ ਨੂੰ ਬਣਾ ਸਕਦੇ ਹਾਂ ਅਤੇ ਤੁਹਾਡੇ ਸਥਾਨ ਤੇ ਪਹੁੰਚਾ ਸਕਦੇ ਹਾਂ। ਡਿਜ਼ਾਈਨ ਜੋ ਤੁਸੀਂ ਸਾਡੀ ਵੈਬਸਾਈਟ ਤੇ ਦੇਖ ਸਕਦੇ ਹੋ, ਉੱਥੇ ਦਰਵਾਜ਼ਿਆਂ ਦੀ ਵੱਖਰੀ ਸ਼੍ਰੇਣੀ ਹੈ। ਉੱਥੇ ਬਹੁਤ ਸਾਰੇ ਡਿਜ਼ਾਈਨ ਹਨ ਅਤੇ ਫਿਰ ਵੀ ਜੇਕਰ ਤੁਹਾਡੇ ਕੋਲ ਵੈਬਸਾਈਟ ਤੇ ਮੌਜੂਦ ਡਿਜ਼ਾਈਨਾਂ ਤੋਂ ਇਲਾਵਾ ਕੋਈ ਹੋਰ ਵਿਕਲਪ ਹੈ ਤਾਂ ਸਾਨੂੰ ਦੱਸੋ ਅਤੇ ਅਸੀਂ ਤੁਹਾਡੇ ਲਈ ਇਹ ਬਣਾਵਾਂਗੇ। ਜੇਕਰ ਤੁਹਾਡੇ ਕੋਈ ਸਵਾਲ ਹਨ, ਜੇਕਰ ਤੁਹਾਡੇ ਕੋਲ ਕੋਈ ਫੀਡਬੈਕ ਜਾਂ ਟਿੱਪਣੀਆਂ ਹਨ ਤਾਂ ਕਿਰਪਾ ਕਰਕੇ ਸਾਨੂੰ ਦੱਸੋ। ਕੀਮਤ ਲਈ ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕਰੋ। ਅਸੀਂ ਤੁਹਾਨੂੰ ਲੋੜ ਅਨੁਸਾਰ ਕੀਮਤ ਦੇਵਾਂਗੇ। ਕੰਮ ਤੁਸੀਂ ਦੇਖ ਸਕਦੇ ਹੋ ਅਤੇ ਵੀਡੀਓਜ਼ ਵਿੱਚ ਸਾਡੇ ਕੋਲ YouTube ਤੇ ਲਗਭਗ 600 ਵੀਡੀਓ, ਉੱਥੇ ਅਸੀਂ ਬਹੁਤ ਸਾਰਾ ਕੰਮ ਦਿਖਾਇਆ ਹੈ ਜੋ ਤੁਸੀਂ ਉੱਥੇ ਦੇਖ ਸਕਦੇ ਹੋ ਅਤੇ ਕਿਸੇ ਵੀ ਸਵਾਲ ਲਈ ਤੁਸੀਂ ਹਮੇਸ਼ਾ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਉਮੀਦ ਹੈ ਕਿ ਤੁਹਾਨੂੰ ਕੰਮ ਪਸੰਦ ਆਵੇਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।